ਅੱਜ ਅਸੀਂ ਦਿਖਾਉਣ ਲੱਗੇ ਆ, ਮਤਲਬ ਦਿੱਲੀ ਤੇ ਦਿਖਾਉਣ ਲੱਗੇ ਆ। ਅਸੀਂ ਹੁਣ ਕੀ ਕਹਿੰਦੇ ਆ, ਰਿਪੇਅਰ ਕਰਕੇ ਆਏ ਆ ਸਾਡਾ ਪੀਸੀ, ਕਿਉਂਕਿ ਮਤਲਬ ਮੇਰਾ ਪੀਸੀ ਕੰਪਿਊਟਰ, ਕਿਉਂਕਿ ਉਹਦਾ ਕੀ ਕਹਿੰਦੇ ਆ, HDMI signal ਨਹੀਂ ਆਉਂਦੇ ਸੀ ਤੇ ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਇਹਦੀ ਜਿਹੜੀ ਰੈਮ ਆ, ਉਹ 'ਚ ਕੋਈ ਦਿੱਕਤ ਹੋ ਗਈ ਆ। ਫਿਰ ਆਪਾਂ ਰੈਮ ਚੇਂਜ ਕਰਵਾਈ ਤੇ ਹੁਣ ਅਸੀਂ ਵੀਡੀਓ ਪਾਵਾਂਗੇ ਤੇ ਤੁਸੀਂ ਉੱਥੇ ਦੇਖ ਲਿਓ, ਫੁੱਲ ਡਿਟੇਲ 'ਚ ਵੀਡੀਓ ਪਾਈ ਆ। ਤੇ ਜਿੱਥੋਂ ਪੀਸੀ ਲਿਆ ਸੀ ਅਸੀਂ ਉੱਥੋਂ ਹੀ ਬਣਵਾਈ ਆ। ਤੇ ਜਿੰਨੇ ਸਾਡਾ ਉਹ ਵਾਲਾ ਵੀਡੀਓ ਦੇਖੀ ਹੋਣੀ ਜਿਹੜਾ ਪੀਸੀ ਲਿਆ ਮੈਂ, ਉਹਨਾਂ ਨੂੰ ਪਤਾ ਹੋਣਾ ਕਿ ਕਿੱਥੋਂ ਮੈਂ ਪੀਸੀ ਲਿਆ ਸੀ ਤੇ ਕਿੱਥੇ ਬਣਵਾਉਣ ਡਿਆ ਮੈਂ।
ਆ ਗਾਇਜ਼, ਆਪਾਂ ਕਾਪਾਸੇੜਾ ਬਾਰਡਰ ਤੇ ਪਹੁੰਚ ਗਏ ਆ।
ਤੇ ਗਾਇਸ, ਆ ਕੀ ਕਹਿੰਦੇ, ਦਿੱਲੀ 'ਚ ਮੈਂ ਇਹ ਨੋਟਿਸ ਕੀਤਾ ਕਿ ਬਹੁਤ ਜ਼ਿਆਦਾ ਮਾਲ।
ਇਹ ਧੌਲਾ ਕੂਆ ਗਾਇਜ਼, ਧੌਲਾ ਕੂਆ। ਆਹ ਸਾਹਮਣੇ ਏਅਰਪੋਰਟ ਮੈਟਰੋ ਤੁਹਾਨੂੰ ਦਿਖ ਰਹੀ ਹੋਏਗੀ। ਲੈਫਟ ਸਾਈਡ ਯੈਲੋ ਲਾਈਨ ਹੈ, ਰਾਈਟ ਸਾਈਡ ਏਅਰਪੋਰਟ ਮੈਟਰੋ।
ਆਲੀ।
ਉਹ ਪਰਾਂ। ਇੱਥੇ ਗਾਇਜ਼ ਲੈਫਟ ਸਾਈਡ RR hospital ਆ ਬਹੁਤ ਵੱਡਾ, ਜਿੱਥੇ ਆਪਣੀ ਆਰਮੀ ਦਾ ਇਲਾਜ ਹੁੰਦਾ ਆ। ਲੈਫਟ ਸਾਈਡ ਇੱਧਰ ਆ, ਤੁਹਾਨੂੰ ਦਿਖਿਆ ਨਹੀਂ ਹੋਣਾ।
Army research
research centre.
Centre. Guys, ਕਿਹੜੇ ਕਿਹੜੇ ਕੀ ਕਹਿੰਦੇ ਦਿੱਲੀ ਰਹਿੰਦੇ ਆ, ਕਮੈਂਟ ਕਰਕੇ ਦੱਸੋ। ਤੇ ਗਾਇਸ, ਜਿਹੜਾ ਵੀ ਕਮੈਂਟ ਕਰੂਗਾ, ਅਸੀਂ ਉਹਨਾਂ ਦਾ ਨਾਮ ਲਵਾਂਗੇ।
ਤੇ ਗਾਇਜ਼, ਤੁਸੀਂ ਕਮੈਂਟ ਕਰਕੇ ਦੱਸੋ ਕਿ ਦਿੱਲੀ ਦੀ ਜਾਂ ਗੁਰੂਗ੍ਰਾਮ ਦੀ ਜਾਂ ਨੋਇਡਾ, ਦਿੱਲੀ NCR ਦੀ ਕਿਹੜੀ ਜਗ੍ਹਾ ਤੁਸੀਂ ਦੇਖਣੀ ਚਾਹੁੰਦੇ ਹੋ ਤੇ ਅਸੀਂ ਉਹ ਤੁਹਾਨੂੰ ਜ਼ਰੂਰ ਵੀਡੀਓ ਬਣਾ ਕੇ ਪਾਵਾਂਗੇ। ਕਮੈਂਟ ਕਰਕੇ ਦੱਸੋ, ਜਿਹੜੇ ਜ਼ਿਆਦਾ ਕਮੈਂਟ ਆਏ ਕਿ ਆਹ ਪਲੇਸ ਤੇ ਜਾਓ, ਫਿਰ ਅਸੀਂ ਉਸ ਜਗ੍ਹਾ ਤੇ ਜਾ ਕੇ ਤੁਹਾਨੂੰ ਦਿਖਾਵਾਂਗੇ। ਤੇ ਕਮੈਂਟ ਕਰਕੇ ਜ਼ਰੂਰ ਦੱਸੋ, ਜਿਨ੍ਹਾਂ ਦੇ ਜ਼ਿਆਦਾ ਕਮੈਂਟ ਜਿਹੜੇ ਪਲੇਸ ਦੇ ਹੋਣਗੇ, ਉੱਥੇ ਅਸੀਂ ਫਿਰ ਜਾਵਾਂਗੇ, ਪ੍ਰੋਪਰ ਵੀਡੀਓ ਬਣਾ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਆਹ ਦੇਖੋ ਗਾਇਜ਼, ਕਿੰਨਾ ਜ਼ਿਆਦਾ ਟ੍ਰੈਫਿਕ ਲੱਗ ਗਿਆ। ਹੁਣ ਇੱਥੇ ਗਾਇਜ਼ ਰੋਕਣ ਦੀ ਲੋੜ ਨਹੀਂ, ਤੁਰੀ ਜਾਂਦੀ ਗੱਡੀ ਦੇ ਚਲਾਨ ਕਰ ਦਿੰਦੇ ਆ। ਮਾਮੇ ਜਗ੍ਹਾ ਜਗ੍ਹਾ ਤੇ ਖੜੇ ਹੁੰਦੇ ਆ। ਜੇ ਤੁਸੀਂ ਬੈਲਟ ਨਹੀਂ ਲਾਈ ਜਾਂ ਕੋਈ ਵੀ ਡਾਕੂਮੈਂਟ ਦੇ ਵਿੱਚ ਕਮੀ ਹੈ ਤੇ ਤੁਹਾਨੂੰ ਤੁਰੀ ਜਾਂਦੀ ਗੱਡੀ ਤੇ ਹੀ ਦੇਖ ਲੈਣੇ ਉਹਨਾਂ ਨੇ ਤੇ ਨੰਬਰ ਭਰ ਕੇ ਚਲਾਨ ਕਰ ਦਿੰਦੇ ਆ। ਰੋਕਣ ਦੀ ਲੋੜ ਹੀ ਨਹੀਂ ਹੁਣ, ਕਿਉਂਕਿ ਜੇ ਇੱਥੇ ਰੋਕਣਗੇ ਤੇ ਟ੍ਰੈਫਿਕ ਹੁੰਦਾ, ਇਸ ਕਰਕੇ ਰੋਕਣ ਦੀ ਲੋੜ ਨਹੀਂ, ਅਗਲਾ ਕਰ ਦਿੰਦਾ ਪਹਿਲਾਂ ਹੀ।
ਗਾਇਸ, ਆ ਜਿਹੜੇ ਜਿੰਨੇ ਵੀ ਕਮੈਂਟ ਕੀਤਾ, ਹੈਲੋ ਤੇ ਹਾਈ ਕੀਤਾ, ਉਹਨੂੰ ਸ਼ਾਊਟ ਆਊਟ ਦੇਣ ਲੱਗਾ, ਦੇ ਦੇਣਾ।
ਅੰਸਾਰੀ ਸਾਹਿਬ, thank you Ansari Sahib.
ਤੇ ਗਾਇਸ, ਦੋ ਬੰਦਿਆਂ ਨੇ ਲਾਈਕ ਕਰਤਾ ਤੇ ਗਾਇਸ, 21 ਬੰਦੇ ਦੇਖਣ ਡਏ। ਗਾਇਸ, ਲਾਈਕ ਠੋਕ ਗਾਇਸ, ਲਾਈਕ ਸ਼ੇਅਰ ਕਰ ਦਿਓ ਵੀਡੀਓ ਨੂੰ, ਸ਼ੇਅਰ ਕਰਕੇ।
Thank you Ansari Sahib comment ਕਰਨ ਲਈ।
ਤੇ ਗਾਇਸ, ਹੋਰ ਵੀ ਜਿਹੜਾ ਕੋਈ ਕਮੈਂਟ ਕਰਨਾ ਚਾਹੁੰਦਾ, ਕਮੈਂਟ ਕਰਕੇ ਦੱਸੋ।
ਕਿੱਥੋਂ ਕਿੱਥੋਂ ਸਾਡੇ ਨਾਲ ਜੁੜੇ ਹੋ, ਕਮੈਂਟ ਕਰਕੇ ਦੱਸੋ ਗਾਇਸ।
ਗਾਇਸ, 11 ਬੰਦੇ ਹੋ ਗਏ। ਗਾਇਸ, ਅਰਸਾਨੀ ਜਿਹੜਾ ਵੀ ਕਮੈਂਟ ਕਰਨ ਡਿਆ, ਇਹਨੇ ਕਿਹਾ, "Can play Free Fire?" ਆ ਬਾਈ, ਕਰ ਸਕਦੇ ਆ।
ਅੰਸਾਰੀ ਸਾਹਿਬ।
ਗਾਇਸ, ਮੈਂ ਖੇਡ ਸਕਦਾ। ਪਾਪਾ ਨੂੰ ਮਤਲਬ ਉਹ ਨਹੀਂ ਖੇਡਦੇ, ਪਾਪਾ ਨੂੰ ਖੇਡਣਾ ਨਹੀਂ ਆਉਂਦਾ, ਪਰ ਜਿਹਨੇ ਵੀ ਮੇਰੇ ਨਾਲ ਕਰਨਾ ਕਸਟਮ, ਆ ਜਾਇਓ। ਜੇ ਤੁਸੀਂ ਚਾਹੁੰਦੇ ਆ ਮੈਂ ਆਪਣੀ UID ਦੱਸਾਂ ਤੁਹਾਨੂੰ, ਤਾਂ ਗਾਇਸ, ਕਮੈਂਟ ਕਰਕੇ ਦੱਸਿਓ ਮੈਨੂੰ। ਤੇ ਗਾਇਸ, ਆ ਜਿਹੜਾ ਸਾਰੇ ਕਮੈਂਟ ਕਰਕੇ ਦੱਸੋ ਕਿ ਉਹ ਕਿੱਥੋਂ ਕਿੱਥੋਂ ਦੇ ਆ ਤੇ ਉਹ ਕੀ ਕੀ ਕਰ ਸਕਦੇ ਆ, ਮਤਲਬ।
ਦੇਖੋ ਗਾਇਸ, ਦਿੱਲੀ ਦਾ ਨਜ਼ਾਰਾ ਸ਼ਾਮ ਦਾ। ਇੱਥੇ ਇਦਾਂ ਹੀ ਗੱਡੀਆਂ, ਜਿਹੜੀ ਮਰਜ਼ੀ ਸੜਕ ਤੇ ਚਲੇ ਜਾਓ, ਇਦਾਂ ਲਾਈਨ ਲੱਗੀ ਰਹਿੰਦੀ ਹੈ। ਦੂਰ ਦੂਰ ਤੱਕ ਟ੍ਰੈਫਿਕ ਲੱਗ ਜਾਂਦਾ ਹੈ। ਪਰ ਇਹ ਹੈ ਕਿ ਹੁਣ ਪੇੜ ਪੌਦੇ ਬਹੁਤ ਜ਼ਿਆਦਾ ਨੇ, ਪੋਲਿਊਸ਼ਨ ਘੱਟ ਹੋ ਗਿਆ ਤੇ ਬਾਰਿਸ਼ ਬਹੁਤ ਵਧੀਆ ਹੋ ਰਹੀ ਹੈ, ਗਰਮੀ ਵੀ ਨਹੀਂ ਪੈ ਰਹੀ ਇੰਨੀ ਜ਼ਿਆਦਾ, ਜਿਹਦਾ ਕਰਕੇ ਦਿੱਲੀ 'ਚ ਬਹੁਤ ਵਧੀਆ ਮੌਸਮ ਆ।
ਗਾਇਸ, ਜਿਹੜੇ ਵੀ ਤਿੰਨ ਬੰਦਿਆਂ ਨੇ ਕਮੈਂਟ ਲਾਇਆ ਵਾ ਤੇ thank you guys, ਮਤਲਬ ਸੌਰੀ, ਲਾਈਕ ਕੀਤਾ, thank you. ਤੇ ਗਾਇਸ, ਕਾਫੀ ਸਾਰੇ ਬੰਦੇ ਲਾਈਕ ਕਮੈਂਟ ਵੀ ਕਰਨ ਡਏ, ਜਿੱਦਾਂ ਕਿ ਇਹਨੇ ਵੀ ਕੀਤਾ। ਤੇ ਗਾਇਸ, ਜੇ ਵੀ ਸਾਰੇ ਬੰਦੇ ਕੀ ਕਹਿੰਦੇ ਆ, ਸ਼ੇਅਰ ਕਰੋ ਵੀਡੀਓ ਨੂੰ। ਤੇ ਗਾਇਸ, ਤਿੰਨ ਬੰਦੇ ਜੁੜ ਗਏ ਸਾਡੇ ਨਾਲ। ਜਲਦੀ ਤੋਂ ਕੀ ਕਹਿੰਦੇ ਆ, ਤਿੰਨ ਬੰਦੇ ਲਾਈਕ ਕਰੋ ਗਾਇਸ।
ਸ਼ੇਅਰ ਕਰ ਦੇ। ਕਰਤਾ ਫੇਸਬੁੱਕ ਤੇ।
ਤੇ ਗਾਇਸ, ਕਮੈਂਟ ਕਰਕੇ ਦੱਸੋ ਕਿ ਕੌਣ ਕਿਹੜੀ ਕਿਹੜੀ ਗੇਮ ਖੇਡਦਾ, ਤਾਂ ਮੈਂ ਖੇਡ ਸਕਦਾ ਗੇਮ ਉਹ ਵਾਲੀ ਜੇ।
ਕਿਹੜੀ ਕਿਹੜੀ ਗੇਮ ਕੌਣ ਕੌਣ ਖੇਡਦਾ ਦੱਸੋ, ਫਿਰ ਅਸੀਂ ਉਹਦੇ ਨਾਲ ਗੇਮ ਵੀ ਖੇਡਾਂਗੇ।
ਜੇ ਤੁਹਾਡੀ ਡਿਮਾਂਡ ਹੋਈ ਤਾਂ। ਤੇ ਗਾਇਸ, ਕਿਸੇ ਨੇ ਜੇ ਮਿਲਣਾ ਹੋ ਸਾਡੇ ਨਾਲ, ਤੁਸੀਂ ਮਤਲਬ ਕਮੈਂਟ ਕਰਕੇ ਦੱਸੋ ਜਿਹਨੇ ਜਿਹਨੇ ਮਿਲਣਾ। ਫਿਰ ਅੱਜ ਜੇ ਮਿਲਣਾ, ਫਿਰ ਆਪਾਂ ਦੱਸਾਂਗੇ ਕਿੱਦਾਂ ਕਿੱਦਾਂ ਕਰਨਾ। ਤੇ ਗਾਇਸ, ਆਹ ਦੇਖੋ ਟ੍ਰੈਫਿਕ, ਇੱਥੇ ਬਹੁਤ ਜ਼ਿਆਦਾ ਟ੍ਰੈਫਿਕ ਦਿਖਾਉਣ ਡਿਆ, ਘੱਟ ਤੋਂ ਘੱਟ 1 ਕਿਲੋਮੀਟਰ।
ਕੱਟ ਦੇ ਭਾਵੇਂ ਹੁਣ ਲੋਕੇਸ਼ਨ।
ਗਾਇਸ, 1 ਕਿਲੋਮੀਟਰ ਦਾ ਕੀ ਕਹਿੰਦੇ ਆ, ਇੱਥੇ ਟ੍ਰੈਫਿਕ ਘੱਟ ਤੋਂ ਘੱਟ ਹੋਣਾ ਕਿਉਂਕਿ ਮੈਪ 'ਚ ਦਿਖਾਉਣ ਡਿਆ। ਤੇ ਗਾਇਸ, ਇੱਥੇ ਹੀ ਸਾਡੇ 1-2 ਮਿੰਟ ਤੇ ਵੇਸਟ ਹੋ ਜਾਣੇ।
ਏਅਰਪੋਰਟ ਕੋਲੇ ਪਹੁੰਚ ਗਏ ਗਾਇਜ਼ ਅਸੀਂ। ਹਾਂ, ਨਹਿਰੂ ਪਲੇਸ।
ਇੱਥੋਂ ਹੀ ਆਪਾਂ ਗਏ।
ਅਸੀਂ ਗਏ ਸੀ ਅੱਜ ਗਾਇਜ਼ ਨਹਿਰੂ ਪਲੇਸ ਆਪਣਾ ਕੰਪਿਊਟਰ ਅਪਗ੍ਰੇਡ ਕਰਾਉਣ, ਤੇ ਜਾਂਦੇ ਟਾਈਮ ਤਾਂ ਸਾਨੂੰ ਬਿਲਕੁਲ ਨਹੀਂ ਮਿਲਿਆ ਟ੍ਰੈਫਿਕ, ਤੇ ਹੁਣ ਦੇਖ ਲਓ ਕਿੰਨਾ ਮਿਲ ਰਿਹਾ।
ਗਾਇਸ, ਕਿਉਂਕਿ ਉਦੋਂ ਕੀ ਕਹਿੰਦੇ ਆ, ਤੇ ਅਸੀਂ 1 ਵਜੇ ਗਏ ਸੀ ਤੇ ਉਦੋਂ ਇੰਨਾ ਜ਼ਿਆਦਾ ਟ੍ਰੈਫਿਕ ਨਹੀਂ ਸੀ।
ਉਦੋਂ ਤਾਂ ਬਿਲਕੁਲ ਹੀ ਖਾਲੀ ਸੀ ਗਾਇਜ਼ ਰੋਡ। ਹੁਣ ਆਫਿਸ ਦਾ ਛੁੱਟੀ ਦਾ ਟਾਈਮ ਹੋ ਰਿਹਾ, ਇਸ ਕਰਕੇ ਟ੍ਰੈਫਿਕ ਵੱਧਦਾ ਜਾ ਰਿਹਾ। ਲਾਈਕ ਸ਼ੇਅਰ ਕਰ ਦਿਓ ਗਾਇਜ਼, ਤੇ ਜਿਹੜੇ ਭੈਣ ਭਰਾ ਨਵੇਂ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਅਸੀਂ ਵਧੀਆ ਵਧੀਆ ਕੰਟੈਂਟ ਪਾਉਂਦੇ ਰਵਾਂਗੇ। ਵੱਧ ਤੋਂ ਵੱਧ ਸਾਡਾ ਸਹਿਯੋਗ ਕਰੋ, ਵੱਧ ਤੋਂ ਵੱਧ ਲਾਈਕ ਕਰੋ। ਤੁਸੀਂ ਵੀਡੀਓ ਦੇਖ ਲੈਂਦੇ ਹੋ, ਲਾਈਕ ਨਹੀਂ ਕਰਦੇ, ਨਾ ਕਮੈਂਟ ਕਰਦੇ ਹੋ। ਤੇ ਜਿਹੜੇ ਭੈਣ ਭਰਾ ਲਾਈਕ ਕਮੈਂਟ ਕਰਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇਦਾਂ ਹੀ ਸਾਡਾ ਸਾਥ ਦਿੰਦੇ ਰਹੋ। ਸਾਡਾ ਚੈਨਲ ਬਹੁਤ ਵਧੀਆ ਗਰੋ ਕਰ ਰਿਹਾ, ਤੇ ਇਦਾਂ ਹੀ ਸਾਥ ਦਿੰਦੇ ਰਹੋ ਤਾਂ ਜੋ ਅਸੀਂ ਹੋਰ ਵਧੀਆ ਵਧੀਆ ਕੰਟੈਂਟ ਤੁਹਾਡੇ ਲਈ ਬਣਾਉਂਦੇ ਰਹੀਏ।
ਇਹ ਰੋਡ ਗਾਇਜ਼ ਬੰਬੇ ਚਲੇ ਜਾਂਦੀ ਸਿੱਧਾ, ਇੱਕ ਜੈਪੁਰ ਨੂੰ ਚਲੇ ਜਾਂਦੀ ਹੈ, ਇੱਕ ਬੰਬੇ ਨੂੰ ਅਲੱਗ ਤੋਂ ਨਿਕਲ ਜਾਂਦੀ ਹੈ, ਇੱਕ ਜੈਪੁਰ ਦੇ ਵਿੱਚ ਦੀ ਵੀ ਬੰਬੇ ਆਪਾਂ ਜਾ ਸਕਦੇ ਹਾਂ। ਇਹ ਆ NH 8 Delhi to Jaipur highway. Mahipalpur ਪਹੁੰਚ ਚੱਲੇ ਅਸੀਂ ਗਾਇਜ਼, ਤੇ ਸਾਡੇ ਰਾਈਟ ਸਾਈਡ ਏਅਰਪੋਰਟ ਆ। ਦਿੱਲੀ ਦਾ ਦੇਖੋ ਬਹੁਤ ਖੂਬਸੂਰਤ ਨਜ਼ਾਰਾ, ਗ੍ਰੀਨਰੀ ਦੇਖੋ ਦਿੱਲੀ ਦੀ। ਆਪਣੇ ਦੇਸ਼ ਦੀ ਰਾਜਧਾਨੀ, ਬਹੁਤ ਸੋਹਣਾ ਸ਼ਹਿਰ ਦਿੱਲੀ। ਬਹੁਤ ਹੀ ਵਧੀਆ ਇੱਥੇ ਮਾਰਕੀਟ ਨੇ, ਬਹੁਤ ਰੀਜ਼ਨੇਬਲ ਪ੍ਰਾਈਸ ਤੇ ਕੱਪੜੇ ਮਿਲਦੇ ਦਿੱਲੀ ਚੋਂ। ਬਹੁਤ ਚੀਜ਼ਾਂ ਦਿੱਲੀ ਸਸਤੀਆਂ ਨੇ ਤੇ ਬਹੁਤ ਚੀਜ਼ਾਂ ਜਿਹੜੀਆਂ ਹੋਰ ਕਿਤੇ ਨਹੀਂ ਮਿਲਦੀਆਂ, ਦਿੱਲੀ ਹੀ ਮਿਲਦੀਆਂ ਨੇ। ਮੋਬਾਈਲ ਬਹੁਤ ਘੱਟ ਰੇਟ ਤੇ ਮਿਲਦੇ ਆ, ਗੁਫਾਰ ਮਾਰਕੀਟ ਆ ਜਿੱਦਾਂ, ਕੱਪੜਾ ਜਿਵੇਂ ਚਾਂਦਨੀ ਚੌਕ, ਲਾਜਪਤ ਨਗਰ ਨੇ, ਲੜਕੀਆਂ ਦੇ ਕੱਪੜੇ ਉੱਥੇ ਆਈ ਜਾਂਦੇ, ਬਹੁਤ ਸਸਤੇ ਮਿਲਦੇ ਆ। ਤੇ ਸੰਡੇ ਨੂੰ ਕਈ ਜਗ੍ਹਾ ਹੋਰ ਵੀ ਮਾਰਕੀਟ ਲੱਗਦੀਆਂ ਨੇ। ਹਰ ਬੰਦੇ ਲਈ ਇੱਥੇ ਹਰ ਚੀਜ਼ ਮਿਲਦੀ ਹੈ ਤੇ ਵੱਧ ਮਹਿੰਗੀ ਤੋਂ ਮਹਿੰਗੀ ਵੀ ਚੀਜ਼ਾਂ ਬਹੁਤ ਤੇ ਸਸਤੇ ਤੋਂ ਸਸਤੇ, ਵਧੀਆ ਚੀਜ਼ ਸਸਤੀ ਘੱਟ ਰੇਟ ਤੇ, ਬਹੁਤ ਵਧੀਆ ਯਾਨੀ ਸਿਸਟਮ ਆ ਦਿੱਲੀ ਦਾ। ਜਿੱਦਾਂ ਦਾ ਕੋਈ ਬੰਦਾ ਚੀਜ਼ ਲੈਣੀ ਚਾਹੁੰਦਾ, ਉਦਾਂ ਦੀ ਲੈ ਸਕਦਾ। ਹਰ ਬੰਦਾ ਮਹਿੰਗੀ ਲੈ ਨਹੀਂ ਸਕਦਾ ਤੇ ਸਸਤੀ ਕੋਈ ਉਦਾਂ ਦੀ ਵਧੀਆ ਚੀਜ਼ ਨਹੀਂ ਮਿਲਦੀ। ਬਹੁਤ ਹੀ ਸਸਤੀਆਂ ਚੀਜ਼ਾਂ ਮਿਲਦੀਆਂ, ਵਧੀਆ ਵਧੀਆ ਕੱਪੜੇ ਜਿਹੜੇ ਹੋਰ ਬਹੁਤ ਘੱਟ ਮਿਲਦੇ ਆ, ਜਾਂ ਜਿਵੇਂ ਲੁਧਿਆਣੇ ਮਿਲ ਜਾਂਦੇ ਆ, ਪਰ ਦਿੱਲੀ ਜਿੰਨਾ ਸਸਤਾ ਰੇਟ ਲੁਧਿਆਣੇ ਨਹੀਂ ਮਿਲਦਾ। ਬਹੁਤ ਸਸਤੀਆਂ ਚੀਜ਼ਾਂ ਇੱਥੇ ਗਾਇਜ਼ ਮਿਲਦੀਆਂ। ਐਵੇਂ ਨਹੀਂ ਦਿੱਲੀ ਨੂੰ ਦਿਲ ਵਾਲੋਂ ਕੀ ਕਹਤੇ, ਦਿੱਲੀ ਦਿਲ ਵਾਲੋਂ ਕੀ।
ਮਨੀਪੁਰ।
ਮਹਿਪਾਲਪੁਰ। ਗਾਇਜ਼, ਅਸੀਂ ਪਹੁੰਚ ਗਏ ਮਹਿਪਾਲਪੁਰ। ਤੁਹਾਡੇ ਨਾਲ ਗੱਲਾਂ ਕਰਦੇ ਕਰਦੇ ਸਾਡਾ ਸਫ਼ਰ ਪਤਾ ਹੀ ਨਹੀਂ ਲੱਗਿਆ ਕਦੋਂ ਨਿਕਲ ਗਿਆ। ਅਸੀਂ ਆਪਣੇ ਘਰ ਤੋਂ 10 ਕਿਲੋਮੀਟਰ ਦੂਰ ਰਹਿ ਗਏ ਬਸ। ਹੁਣ ਅਸੀਂ ਹਰਿਆਣਾ 'ਚ ਐਂਟਰੀ ਕਰਨ ਲੱਗੇ ਆਂ। ਫਿਲਹਾਲ ਅਸੀਂ ਦਿੱਲੀ ਸਟੇਟ 'ਚ ਜਾ ਰਹੇ ਤੇ 2-3 ਮਿੰਟ ਬਾਅਦ ਅਸੀਂ ਹਰਿਆਣਾ 'ਚ ਐਂਟਰੀ ਮਾਰ ਦਿਆਂਗੇ।
ਆਪਣਾ ਵਧੀਆ ਸਿਸਟਮ ਦੇਖ ਲਾ, ਅਲੱਗ-ਅਲੱਗ ਸਟੇਟਾਂ ਨੇ, ਅਲੱਗ-ਅਲੱਗ ਸਰਕਾਰਾਂ ਨੇ, ਤੇ ਪਰ ਕੋਈ ਰੋਕ ਟੋਕ ਨਹੀਂ। ਕਿਸੇ ਸਟੇਟ ਦਾ ਬੰਦਾ ਕਿਤੇ ਮਰਜ਼ੀ ਆ ਜਾ ਸਕਦਾ। ਐਡਾ ਵਧੀਆ ਦੇਸ਼ ਹੋਰ ਕੋਈ ਨਹੀਂ ਹੈ। ਆਜ਼ਾਦੀ ਹੈ, ਜਿੱਥੇ ਮਰਜ਼ੀ ਕੋਈ ਜਿਹਦਾ ਦਿਲ ਕਰੇ ਘੁੰਮਣ ਦਾ ਘੁੰਮ ਸਕਦਾ, ਕੋਈ ਇੱਥੇ ਪ੍ਰੋਬਲਮ ਨਹੀਂ। ਸੜਕਾਂ ਤੇ ਕੋਈ ਪ੍ਰੋਬਲਮ ਨਹੀਂ, ਜਦੋਂ ਮਰਜ਼ੀ ਕੋਈ ਜਿੱਥੇ ਮਰਜ਼ੀ ਘੁੰਮ ਸਕਦਾ। ਇਦਾਂ ਦਾ ਸਿਸਟਮ ਕਿਸੇ ਦੇਸ਼ 'ਚ ਨਹੀਂ ਗਾਇਸ, ਜਿੰਨਾ ਆਪਣਾ ਦੇਸ਼ ਵਧੀਆ ਹੈ।
ਜਿਹੜੇ ਵੀ ਬੰਦਿਆਂ ਨੇ ਕਮੈਂਟ ਨਹੀਂ ਕੀਤਾ, ਕਮੈਂਟ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ।
ਸਾਡਾ ਹੱਕ ਬਣਦਾ ਤੁਹਾਨੂੰ ਕਹਿਣ ਦਾ ਤੇ ਤੁਸੀਂ ਗੱਲ ਵੀ ਮੰਨਿਆ ਕਰੋ ਜਰੂਰ। ਸਾਨੂੰ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਜਰੂਰ ਕਰ ਲਿਓ ਜਿਹੜੇ ਨਵੇਂ ਭੈਣ ਭਰਾ ਜੁੜ ਰਹੇ ਆ, ਤਾਂ ਜੋ ਅਸੀਂ ਵਧੀਆ ਤੋਂ ਵਧੀਆ ਕੰਟੈਂਟ ਤੁਹਾਡੇ ਲਈ ਬਣਾਉਂਦੇ ਰਹੀਏ ਤੇ ਤੁਸੀਂ ਸਾਥ ਦਿਓ, ਤਾਂ ਜੋ ਸਾਨੂੰ ਹੋਰ ਹੁੰਗਾਰਾ ਜਿੰਨਾ ਜ਼ਿਆਦਾ ਦਿਓਗੇ, ਉਨਾ ਹੀ ਅਸੀਂ ਤੇਜ਼ੀ ਨਾਲ ਵਧੀਆ ਤੋਂ ਵਧੀਆ ਕੰਟੈਂਟ ਬਣਾਵਾਂਗੇ। ਆਹ ਗਾਇਸ, ਸਾਹਮਣੇ ਪਲੇਨ ਆ ਗਿਆ, ਤੁਹਾਨੂੰ ਦਿਖੇਗਾ ਇਹ ਸ਼ਾਇਦ ਤੁਹਾਨੂੰ ਦਿਸ ਰਿਹਾ ਹੋਵੇ, ਬਿਲਕੁਲ ਰੋਡ ਦੇ ਉੱਪਰ ਦੀ ਆ ਗਿਆ, ਆਹ ਨਿਕਲ ਗਿਆ।
ਇੱਥੇ ਮੈਂ ਦੇਖ ਕੇ ਇੱਕ ਗੱਲ ਨੋਟਿਸ ਕੀਤੀ ਕਿ ਇੱਥੇ ਪਤੰਗ ਵੀ ਉੱਡਣ ਡਏ ਆ। ਗਾਇਸ, ਪਹਿਲੀ ਵਾਰੀ ਮੈਂ ਇੱਥੇ ਗੁੜਗਾਉਂ ਜਾਂ ਦਿੱਲੀ 'ਚ, ਕੀ ਕਹਿੰਦੇ, ਪਤੰਗ ਉੱਡਦੀ ਦੇਖੀ।
ਇੱਥੇ।